ਤੇ ਜੀ ਦੋ ਦੋ ਜਿੰਦੇ ਲੱਗਦੇ ਆ ਜੀ, ਚਾਬੀ ਵਾਲਾ ਵੀ ਲੱਗਦਾ ਜੀ, ਦੂਆ ਵੀ ਲੱਗਦਾ ਜੀ। ਨਹੀਂ ਗਏ ਜੀ।
ਕੋਈ ਲੈ ਕੇ ਕੀ ਗਏ ਨੇ ਆਪਣੀ ਨਿਸ਼ਾਨੀ ਉਹ ਦੱਸ।
ਕੁਛ ਨਹੀਂ ਦੇ ਸਾਰੇ।
ਬਸ ਉਹ ਕੱਲੀ ਵੀਡੀਓ ਜੀ ਬਣਾ ਕੇ ਲੈ ਗਏ ਜੀ।
ਬੰਦੇ ਦੇ ਲਾਗੇ ਦੇ, ਦੂਰ ਦੇ ਨਹੀਂ ਹੈਗੇ।
ਹਾਲ ਕਰ ਰੱਖਿਆ ਸੀ ਜੀ, ਇਹ ਵੀ ਮੈਂ ਸਿੱਧਾ ਕਰਕੇ ਲਾਉਣ ਜੋਗਾ ਕਰਿਆ ਜੀ। ਜਿੰਦਾ ਵੀ ਆਹ ਜਗ੍ਹਾ ਤੇ ਪਿਆ ਸੀ।
ਇਹ ਰਾੜ ਦਾ
ਇਹ ਰਾੜ ਦਾ ਨਿਸ਼ਾਨ ਲੱਗਿਆ ਸੀ।
ਚਲੋ।
ਇਹ ਨਾ ਪੇਚਕਸ ਪਾ ਕੇ
ਅੱਛਾ।
ਵੇਚ ਕੇ ਛਪਾਇਆ ਹੋਇਆ ਹੈ?
ਨਾ ਪੰਜਾਂ ਖਾਲੀ ਕਰਕੇ
ਹਾਂ, ਡੱਬੀਆਂ ਛੱਡ ਕੇ ਵਿੱਚੋਂ ਲੈ ਕੇ ਸੋਨਾ ਲੈ ਜਿੰਦਾ ਲੱਗਿਆ ਜੀ ਹੱਥ।
ਆ ਜਿੰਦਾ ਜਿੰਦਾ ਦਿਖਾਓ ਕੀ ਇਹ?
ਆਹ ਵੀ ਜਿੰਦਾ ਲੱਗਿਆ ਹੋਇਆ ਸੀ ਯਾਰ, ਖੁੱਲੇ ਜਿੰਦਾ।
ਅੱਛਾ, ਲਾ ਕਿੰਨੇ ਵਜੇ ਦੀ ਘਟਨਾ ਹੈਗੀ ਹੈ, ਕੀ ਹੋਇਆ ਸਾਰਾ ਦੱਸੋ ਸਾਰੀ ਜਾਣਕਾਰੀ।
ਮੇਰਾ ਨਾਮ ਸਰ ਜੀ ਜਸਵੰਤ ਖਾਨ ਔਰ ਫਰੋਜੀ ਖਾਨ ਹੈ ਜੀ।
ਹੂੰ
ਮੈਨੂੰ ਤਕਰੀਬਨ ਉਰੇ ਦੋ ਸਾਲ ਹੋ ਗਏ ਜੀ ਕੋਠੀ ਬਣਾ ਕੇ ਜੀ। ਚੌਦਾਂ ਨੰਬਰ ਵਾਰਡ ਹੈ ਜੀ, ਸਾਗਰ ਕਲੋਨੀ ਵੱਜਦੀ ਹੈ ਜੀ ਇਹ।
ਹੂੰ ਹੂੰ
ਮੈਂ ਤਕਰੀਬਨ ਜੀ ਪੌਣੇ ਕੁ ਨੌ, ਨੌ ਕੁ ਵਜੇ ਦੇ ਕਰੀਬ ਮੈਂ ਦੁਕਾਨ ਤੋਂ ਆਇਆ ਜੀ।
ਹੂੰ
ਦੁਕਾਨ ਵਧਾ ਕੇ ਜੀ, ਕੱਪੜੇ ਦੀ ਸ਼ਾਪ ਹੈ ਜੀ ਆਪਣੀ ਪਟਿਆਲਾ ਰੋਡ ਤੇ।
ਹੂੰ
ਤੇ ਮੈਂ ਆ ਕੇ ਦਰਵਾਜ਼ਾ ਖੋਲ੍ਹਿਆ ਜੀ ਬਾਹਰ, ਜਦੋਂ ਬਾਹਰਲਾ ਲੋਕ ਬਿਲਕੁਲ ਸੇਫ ਹੈ ਜੀ, ਬਾਹਰਲੇ ਲੋਕ ਖੋਲ੍ਹ ਕੇ ਜਦੋਂ ਅੰਦਰ ਆਇਆ ਜੀ ਮੈਂ, ਅੰਦਰ ਦਰਵਾਜ਼ਾ ਟੁੱਟਿਆ ਹੋਇਆ, ਲੋਕ ਟੁੱਟਿਆ ਹੋਇਆ ਦਰਵਾਜ਼ੇ ਦਾ ਜੀ, ਦਰਵਾਜ਼ਾ ਖੁੱਲ੍ਹਾ ਹੈ।
ਹੂੰ ਹੂੰ
ਬੈੱਡ ਦਾ ਹਾਲ ਬੁਰਾ ਜੀ, ਸਾਰੇ ਕਾਗਜ਼ ਪੱਤਰ, ਸਾਰੇ ਨਮਾਰੀ ਪੱਟੀ ਪਈ ਹੈ ਜੀ ਸਾਰਾ। ਇਹਦੇ ਵਿੱਚ ਆਪਣਾ ਜਿਹੜਾ ਸੀਗਾ ਜੀ, ਬਾਕੀ ਸੋਨੇ ਦਾ ਸਮਾਨ ਵੀ ਹੈ ਜੀ, ਕੀਮਤੀ ਬਹੁਤ ਹੈ। ਚੈਨ ਸੀਗੀ ਜੀ, ਇੱਕ ਲੋਕਟ ਹੈ ਜੀ, ਦੋ ਸਾਂਪਾਂ ਸੋਨੇ ਦੀਆਂ, ਕਾਂਟੇ ਨੇ ਜੀ ਗੁੱਡੀਆ ਦੇ, ਤੇ ਨਗਦ ਇੱਕ ਲੱਖ ਰੁਪਇਆ ਕੈਸ਼ ਹੈ ਜੀ।
ਨਗਦ?
ਮੈਂ ਕੱਪੜੇ ਵਾਸਤੇ ਫੜ ਕੇ ਲੈ ਕੇ ਕਿਸੇ ਤੋਂ ਲਿਆਂਦਾ ਸੀਗਾ ਜੀ ਵੀ ਮੈਂ ਮਾਲ ਲੈ ਕੇ ਆਉਣਾ ਸ- ਸਰਦੀ ਦਾ।
ਹੂੰ ਚਾਂਦੀ ਚ ਚਾਂਦੀ?
ਤੇ ਬਾਕੀ ਚਾਂਦੀ ਮੰਨ ਕੇ ਚਲੋ ਜੀ ਪੈਂਤੀ ਤੋਂ ਚਾਲੀ ਤੋਲਿਆਂ ਦੇ ਵਿੱਚ ਚਾਂਦੀ ਹੈ ਜੀ ਮੇਰੀ।
ਹੂੰ
ਦੇਖੋ ਮੈਂ ਲਿਖਾਣ ਦੇ ਵਿੱਚ ਥੋੜੀ ਗਲਤੀ ਕਰ ਗਿਆ ਜੀ, ਉੱਥੋਂ ਮੇਰੇ ਤੋਂ ਮਿਸਟੇਕ ਹੋ ਗਈ ਤੀ ਜੀ।
ਨਹੀਂ, ਕੋਈ ਹੋਰ ਸਮਾਨ?
ਹੋਰ ਸਮਾਨ ਨਹੀਂ ਜੀ, ਬਸ ਮੇਰਾ ਇਹ ਇਹ ਸਮਾਨ ਹੈ ਜੀ। ਦੇਖੋ ਮੈਂ ਐਵੇਂ ਬਲੇ ਬੁਲਾਵਾਂ ਵੀ ਮੇਰਾ ਆਹ ਚੱਕਿਆ, ਬਾਕੀ ਸਮਾਨ ਪਿਆ ਸਾਰਾ ਜੀ।
ਪੁਲਿਸ
ਕਿਸੇ ਨੂੰ ਕਹੀਏ ਵੀ ਮੇਰਾ ਆਹ ਚੱਕਿਆ ਗਿਆ, ਮੇਰੀ ਕੈਸ਼ ਹੈ, ਨਗਦੀ ਹੈ ਜੀ, ਮੇਰਾ ਸੋਨਾ ਹੈ, ਮੇਰਾ ਚਾਂਦੀ ਹੈ ਜਿਹੜਾ ਕਿ ਚੱਕਿਆ ਗਿਆ ਜੀ।
ਪੁਲਿਸ ਨੂੰ ਪੁਲਿਸ ਨੂੰ ਸੂਚਿਤ ਕੀਤਾ?
ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਜੀ, ਦੇਖੋ ਆਏ ਵੀ ਸੀ ਇੰਚਾਰਜ, ਸਵੇਰੇ ਵੀ ਆਏ, ਸ਼ਾਮੀ ਵੀ ਆਏ ਜੀ, ਪਰ ਸਾਡੀ ਗੁਜ਼ਾਰਿਸ਼ ਹੈ ਜੀ ਪੁਲਿਸ ਪ੍ਰਸ਼ਾਸਨ ਨੂੰ ਵੀ ਇਹਨਾਂ ਦੇ ਨੱਥ ਪਾਈ ਜਾਵੇ, ਜਿਹੜੇ ਕਿ ਚੋਰ ਆ ਚੱਕੇ ਨੇ ਜੀ, ਸਮੈਕ ਦਾ ਕੰਮ ਕਰਦੇ ਆ, ਸਮਗਲਰ ਨੇ, ਚੋਰ ਨੇ ਜੀ, ਇਹਨਾਂ ਤੇ ਨੱਥ ਪਾਈ ਜਾਵੇ। ਮੈਂ ਤਾਂ ਇਹੀ ਬੇਨਤੀ ਕਰੂੰਗਾ ਜੀ, ਮੈਂ ਗਰੀਬ ਆਦਮੀ ਹਾਂ, ਮੇਰਾ ਬਹੁਤ ਵੱਡਾ ਨੁਕਸਾਨ ਹੋ ਗਿਆ।
ਇਹੀ ਕਮਾਈ ਸੀ ਤੁਹਾਡੀ ਸਾਰੀ?
ਮੇਰੀ ਇਹੀ ਕਮਾਈ ਸਾਰੀ ਜੀ, ਸਾਰੀ ਉਮਰ 'ਚ ਮੈਨੇ ਆਹੀ ਕਮਾਇਆ ਜੀ। ਮੇਰੀ ਹੱਥ ਬੰਨ੍ਹ ਕੇ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਹੈ ਵੀ ਇਹਨਾਂ ਦੇ ਨੱਥ ਪਾਈ ਜਾਵੇ ਜਲਦੀ ਤੋਂ ਜਲਦੀ ਜੀ, ਇਹਨਾਂ ਦਾ ਮਸਲਾ ਹੱਲ ਕੀਤਾ ਜਾਵੇ ਜੀ।
ਉਹੀ ਲੈ ਗਏ। ਕਿੰਨੇ ਵਜੇ ਘਟਨਾ ਲੱਗਦਾ ਅੰਦਾਜ਼ਾ ਇਹ ਦਿਨ 'ਚ?
ਇਹ ਘਟਨਾ ਜੀ ਦੇਖੋ ਜੀ, ਜਦੋਂ ਮੈਂ ਅੱਠ ਤੋਂ ਨੌ ਕੁ ਵਜੇ ਦੇ ਵਿੱਚ ਆਇਆ ਜੀ, ਜਦੋਂ ਆਪਾਂ ਦਰਵਾਜ਼ਾ ਖੋਲ੍ਹਿਆ, ਮੈਂ ਤਾਂ ਇਹੀ ਸੋਚੂੰਗਾ ਵੀ ਇੰਨੇ ਕੁ ਵਜੇ ਮੇਰੀ ਘਟਨਾ ਹੋਈ ਹੋਈ ਹੈ ਚੋਰੀ ਦੀ। ਹੋ ਸਕਦਾ ਦਿਨੇ ਵੀ ਹੋਈ ਹੋਵੇ ਜੀ। ਚੋਰਾਂ ਦਾ ਕਿਹੜਾ ਕੈਮਰੇ ਇੱਧਰ ਕਿਤੇ ਨਹੀਂ ਲੱਗੇ ਹੋਏ ਜੀ।
ਕੈਮਰੇ ਕੂਮਰੇ ਲੱਗੇ ਨੇ ਕਿਤੇ ਕੈਮਰੇ?
ਕੁਛ
ਕੈਮਰਿਆਂ ਦਾ ਕੋਈ ਮਤਲਬ ਇੱਧਰ ਕਿਸੇ ਦੇ ਹੈ ਨਹੀਂ ਗੇ ਜੀ।
ਕੋਈ ਸ਼ੱਕ ਕਿਸੇ ਦੇ ਲੱਗਦੀ ਹੋਵੇ ਤੁਹਾਨੂੰ, ਕੋਈ ਬੰਦਾ ਆਇਆ ਗਿਆ, ਫਿਰ ਗੱਲਬਾਤ ਹੋਈ ਕਿਸੇ ਨਾਲ?
ਨਾ ਜੀ, ਇਸ ਵਿਸ਼ੇ ਤੇ ਮੇਰੀ ਕੋਈ ਦੇਖੋ ਗੱਲ ਵੀ ਨਹੀਂ ਕਰੀ। ਦੇਖੋ, ਮੈਂ ਗੱਲ ਕਿਸੇ ਨੂੰ ਕਰਦਾ ਨਹੀਂ ਜੀ ਵੀ ਕੋਈ ਵੀ ਬਿਜ਼ਨਸ ਦਾ ਕੰਮ ਕਰ।
ਨਹੀਂ, ਜਿਹਨੂੰ ਪਤਾ ਵੀ ਉਹ ਦਿਨ 'ਚ ਦੁਕਾਨ ਤੇ ਵਗ ਜਾਂਦੇ, ਰਾਤ ਨੂੰ ਇੱਥੇ ਆਉਂਦੇ ਆ, ਸ਼ਾਮ ਨੂੰ ਆਉਂਦੇ ਆ, ਲੇਟ ਆਉਂਦੇ, ਕਿਸੇ ਨੂੰ ਤਾਂ ਪਤਾ ਹੀ ਹੋਣਾ ਦਾ।
ਇਹ ਤਾਂ ਪਤਾ ਹੀ ਹੈ ਇਹਦਾ ਜੀ।
ਨਹੀਂ ਜੀ, ਦੇਖੋ ਕਿਸੇ ਨੇ ਜਿਵੇਂ ਕਹਿ ਦਈਏ ਵੀ ਕਿਸੇ ਨੇ ਗੱਲਾਂ ਕਰਿਆ ਵੀ ਕਿੰਨੇ ਵਜੇ ਆਉਂਦਾ, ਕਿੰਨੇ ਵਜੇ ਜਾਂਦਾ ਜੀ, ਦੇਖੋ ਉਹਦਾ ਜਿਹੜਾ ਕੰਮ ਕਰਨ ਵਾਲਾ ਉਹੀ ਕਰਦਾ ਜੀ। ਬਾਕੀ ਜੇ ਕੋਈ ਯਾਰ ਦੋਸਤਾਂ ਚੋਂ ਕਹਿ ਦਈਏ ਜੀ, ਦੇਖੋ ਨਾ ਮੈਂ ਉਹਨਾਂ ਲਈ ਵੀ ਕਿਤੇ ਗੱਲ ਕਰਦਾ ਤੇ ਨਾ ਹੀ ਕੋਈ ਮੇਰਾ ਯਾਰ ਦੋਸਤ ਘਰੇ ਆਉਂਦਾ ਜੀ, ਨਾ ਹੀ ਮੈਂ ਕਿਸੇ ਦੇ ਘਰੇ ਜਾਂਦਾ।
ਦੁਕਾਨ ਤੇ ਤੁਸੀਂ ਇਕੱਲੇ ਹੁੰਦੇ ਹੋ?
ਉਰੇ ਮੈਂ ਇਕੱਲਾ ਹੁੰਦਾ ਜੀ।
ਦੁਕਾਨ ਤੇ?
ਦੁਕਾਨ ਤੇ ਵੀ ਮੈਂ ਇਕੱਲਾ ਹੁੰਦਾ ਜੀ। ਮੇਰਾ ਦੋਸਤ ਸੀ ਜੀ, ਪਾਰਟਨਰ ਆ, ਉਹ ਬਾਹਰ ਗਿਆ ਹੋਇਆ ਜੀ, ਉਹਨੂੰ ਦੋ ਸਾਲ ਹੋ ਗਏ ਜੀ। ਦੁਕਾਨ ਤੇ ਮੈਂ ਇਕੱਲਾ ਹੁੰਦਾ ਜੀ।
ਠੀਕ ਹੈ।
ਰੋਜੀ ਖਾਂ ਜਿਹੜਾ ਬਹੁਤ ਮਿਹਨਤੀ ਬੰਦਾ ਜੀ, ਇਹ ਮਿਹਨਤ ਕਰਦਾ, ਬੜੇ ਪੁਰਾਣਾ ਸਾਡੇ ਸ਼ਹਿਰ 'ਚ ਹੈਗਾ, ਮਿਹਨਤੀ ਬੰਦਾ, ਮਤਲਬ ਅਹ ਹੁਣ ਦੁਕਾਨ ਕਰਦਾ ਵਾ, ਢੋਲਕ ਦਾ ਕੰਮ ਵੀ ਕਰਦਾ ਵਾ, ਬਹੁਤ ਮਿਹਨਤੀ ਬੰਦਾ, ਸ਼ਰੀਫ ਹੈ।
ਹੂੰ
ਸਵੇਰੇ ਚੱਲ ਜਾਂਦਾ ਵਿਚਾਰਾ, ਰਾਤ ਨੂੰ ਆਉਂਦਾ ਵਾ। ਦਿਨੇ ਜਦੋਂ ਸ਼ਾਮ ਨੂੰ ਆਇਆ, ਉਦੋਂ ਦੇਖਿਆ ਕਿ ਨੇ ਵੀ ਚੋਰੀ ਹੋਈ ਹੈ, ਸਾਰਾ ਇਹ ਜਿੰਦਾ ਟੁੱਟਿਆ। ਮੇਨ ਇੱਕੋ ਲੋਕ ਅੰਦਰ ਦਰਵਾਜ਼ੇ ਨਹੀਂ ਹੈਗੇ। ਕੋਠੀ ਹੋਣੀ ਬਣਾਈ ਹੈ, ਤਿਆਰੀ ਕਰਾਉਣੀ ਰਹਿੰਦੀ ਹੈ ਜੀ।
ਹੂੰ
ਹਾਂ, ਇਹ ਤਕਰੀਬਨ ਇਹ ਆਈਡੀਆ ਲਾ ਸਕਦਾ ਦਿਨੇ ਵੀ ਹੋ ਸਕਦੀ ਹੈ, ਅੱਠ ਵਜੇ ਤੋਂ ਬਾਅਦ ਵੀ ਹੋ ਸਕਦੀ, ਕੁਝ ਵੀ ਕਿਹਾ ਜਾ ਹੋਇਆ ਮਾੜਾ। ਪੁ- ਪੁਲਿਸ ਪ੍ਰਸ਼ਾਸਨ ਤੋਂ ਮੰਗ ਹੈ ਵੀ ਚੋਰਾਂ ਨੱਥ ਪਾਈ ਜਾਵੇ। ਚੋਰੀ ਬਹੁਤ ਵੱਡੀ ਪੱਧਰ ਤੇ ਸ਼ਹਿਰ ਚੋਰੀ, ਕਦੇ ਮੋਟਰਸਾਈਕਲ ਚੋਰੀ ਹੋ ਗਿਆ, ਕਦੇ ਘਰਾਂ 'ਚ ਚੋਰੀ ਹੋ ਗਈ, ਕਦੇ ਹੋਰ ਸਮਾਨ ਚੋਰੀ ਹੋ ਗਿਆ, ਇਹ ਵਾਰਦਾਤਾਂ ਬਹੁਤ ਹੋ ਰਹੀਆਂ ਨੇ। ਪ੍ਰਸ਼ਾਸਨ ਦੀ ਬੇਨਤੀ ਹੈ ਵੀ ਇਹਦੇ ਨੱਥ ਪਾਈ ਜਾਵੇ।
ਪਰਿਵਾਰ ਗਰੀਬ ਪਰਿਵਾਰ ਹੈ ਜੀ ਬਹੁਤ।
ਹਾਂ।
ਚੋਰੀ ਨੌ ਵਜੇ ਆਏ ਨੇ, ਉਦੋਂ ਪਹਿਲਾਂ ਚੋਰੀ ਕਰਕੇ ਲੈ ਗਏ ਇਹ।
ਦਿਨ ਚ ਵਾਂਗੂ?
ਸ਼ੱਕ ਦਾ ਇਹ ਵੀ ਦਿਨੇ ਲੈ ਕੇ ਕਰਕੇ ਜੀ।
ਜੀ, ਕਿਹੜੀ ਬਸਤੀ, ਕਿਹੜਾ ਮੁਹੱਲਾ ਹੈ, ਕਿੱਥੋਂ ਦਾ ਹੈ?
ਇਹ ਢੰਡਿਆਲ ਰੋਡ ਜੀ, ਵਾਰਡ ਨੰਬਰ ਚੌਦਾਂ।
ਕੀ ਨਾਂ ਹੈ? ਚੋਰੀ ਜਿਹੜੀ ਹੋਈ ਹੈ, ਉਹਦਾ ਨਾਮ ਵਗੈਰਾ ਪਤਾ ਕੋਈ?
ਉਹਦਾ ਨਾਮ ਰੋਜੀ ਖਾਨ ਜੀ।
ਕੰਮ ਕੀ ਕਰਦੇ ਨੇ ਉਹ?
ਕੰਮ ਦਾ ਵਿਚਾਰਾ ਢੋਲ ਢਾਲ ਵਜਾ ਕੇ ਆਪਦਾ ਟਾਈਮ ਪਾਸ ਕਰਦੇ ਨੇ।
ਅੱਛਾ, ਕਿੰਨਾ ਕੁ ਨੁਕਸਾਨ ਦੱਸ ਰਿਹਾ ਤੁਹਾਨੂੰ ਹੋਏ ਦੇ?
ਨੁਕਸਾਨ ਛੇ ਸੱਤ ਲੱਖ ਰੁਪਏ ਦੱਸਦੇ ਨੇ ਜੀ।
ਅੱਛਾ, ਕੋਈ ਇੱਥੇ ਬੱਸੋਂ ਬੱਸੋਂ ਘੱਟ ਹੈ ਜਾਂ ਕਿਵੇਂ ਜ਼ਿਆਦਾ ਹੈਗੀ ਬੱਸ?
ਬਸੋਂ ਘੱਟ ਹੈ ਜੀ ਥੋੜ੍ਹੀ ਜੀ।
ਨਵੀਂ ਬਣਾਈ ਹੈ ਕੋਠੀ ਇਹ?
ਹਾਂ, ਨਵੀਂ ਕੋਠੀ ਬਣਾਈ ਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਤਾਂ ਕਹਿੰਦੇ ਜੀ ਵਿਚਾਰੀ ਗਰੀਬ ਦੀ ਚੋਰੀ ਦਵਾਉਣ ਜੀ, ਇਹਦਾ ਗੁਜ਼ਾਰਾ ਚੱਲ ਸਕੇ।
ਹੂੰ
ਇਹਦਾ ਉਹੀ ਦੋ ਰੁਪਏ ਕਮਾਉਂਦਾ, ਉਹੀ ਇਕੱਠੇ ਕਰੇ ਤੇ ਉਹੀ ਇਹਦੇ ਵਿਚਾਰੇ ਚੱਕੇ ਲੈ ਗਏ।
ਉਹੀ ਉਹ ਚੋਰੀ ਹੋ ਗਈ, ਸਾਰੀ ਉਮਰ ਦੀ ਕਮਾਈ ਲੱਗਦੀ ਮੈਨੂੰ ਇਸ ਦੀ।
ਸਾਰੀ ਉਮਰ ਦੀ ਕਮਾਈ ਲੱਗੀ ਜੀ।
ਨਹੀਂ, ਚ- ਸ਼ਾਮ ਨੂੰ ਛੱਡ ਗਿਆ ਹੋ ਸਕਦਾ ਜੀ, ਪਰ ਸਾਢੇ ਕੁ ਅੱਠ ਵਜੇ ਮੈਂ ਆਇਆ ਜੀ, ਇਹ ਕੰਮ ਹੋਇਆ ਇੰਨੇ ਕੁ ਵਜੇ, ਸਾਢੇ ਕੁ ਅੱਠ।
ਇਹ ਤਾਂ ਸ਼ਾਮ ਨੂੰ ਆਇਆ ਕਿ ਇਹ ਆਪਾਂ ਨੂੰ ਕਿਹੜਾ ਕੋਈ ਟਾਈਮ ਐਗਜ਼ੈਕਟ ਉਰੇ ਪਤਾ ਹੈ। ਨਹੀਂ, ਉਹ ਕੋਈ ਪਤਾ ਨਹੀਂ ਹੈਗਾ।
ਇਹ ਦੱਸਾਂ ਰੋਜੀ ਕੀ ਹੋਇਆ, ਜਿਸ ਟਾਈਮ ਅਸੀਂ ਦੁਕਾਨਾਂ ਲਾਲਾ ਵਧਾਤੀਆਂ, ਅਗਲਾ ਕਿਸੇ ਥੋਂ ਤੇ ਬੈਠਾ ਹੋਣਾ।
ਹਾਂ,
ਅਸੀਂ ਦੁਕਾਨਾਂ ਵਧਾਤੀਆਂ, ਤਿੰਨਾਂ ਨੇ ਦੁਕਾਨਾਂ ਵਧਾਤੀਆਂ, ਅਗਲਾ ਕਹਿੰਦਾ ਇਹ ਤਾਂ ਬਾਗੀ, ਉਰੇ ਕੋਈ ਹੋਰ ਹੈ ਨਹੀਂਗਾ।
ਬਸ ਜੀ।
ਖੁਦ ਮੇਰੇ ਨਾਲ ਬਣੀ ਆ, ਮੈਂ ਦੁਕਾਨ ਵਧਾ ਕੇ ਗਿਆ ਜੀ, ਮੈਂ ਘਰੇ ਗਿਆ।
ਆਹ ਅਲਮਾਰੀ ਚੋਂ ਕੱਢੇ ਜੀ।
ਉਹ ਤਾਂ ਉੱਪਰੋਂ ਬੰਦ ਹੈ, ਇੱਧਰੋਂ ਉੱਪਰੋਂ ਨਹੀਂ ਚੜ ਸਕਦਾ ਕੋਈ।
ਲਾਈਟ ਲਾ ਦਿਓ, ਦੇਖ ਲਓ ਜੀ ਥੋੜਾ ਜਿਹਾ।
ਬੰਦ ਹੈ ਜੀ ਸਾਰਾ।
ਥੋੜਾ ਤਾਂ ਉਧਰ ਦੀ ਹੋਇਆ ਜੀ।